ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਵਿੱਚ ਸਬਜ਼ੀਆਂ ਦੇ ਰੇਟ ਇੰਨੇ ਕੁ ਉੱਚੇ ਹੋ ਚੁੱਕੇ ਹੈ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਈਆਂ ਸਬਜ਼ੀਆਂ। ਜਿੱਥੇ ਕਿ ਲੋਕੀ ਦੋ ਕਿਲੋ ਕਿਲੋ ਲੈ ਕੇ ਜਾਂਦੇ ਸੀ, ਉੱਥੇ ਅੱਧਾ ਕਿਲੋ ਦੇ ਨਾਲ ਹੀ ਗੁਜ਼ਾਰਾ ਕਰ ਰਹੇ ਆ। ਜੇ ਟਮਾਟਰਾਂ ਦੀ ਗੱਲ ਕਰੀਏ ਤਾਂ ਟਮਾਟਰ ਵੀ ਘੱਟੋ ਘੱਟ ਚਾਲੀ ਰੁਪਏ ਰੇਟ ਹੈ ਤੇ ਪਿਆਜ਼ਾਂ ਦੀ ਗੱਲ ਕਰੀਏ ਤਾਂ ਪਿਆਜ਼ ਇਸ ਟਾਈਮ ਸੱਠ ਰੁਪਏ ਰੇਟ ਆ। ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਏ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ ਲੋਕਾਂ ਦਾ।
ਕੀ ਨਾਮ ਹੈ ਵੀਰੇ ਤੇਰਾ?
ਸੋਮੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਸਬਜ਼ੀ ਸਬਜ਼ੀ ਮੰਡੀ ਵਿੱਚ?
ਬਾਈ, ਅਸੀਂ ਕਹਿਣਾ ਚਾਹਾਂਗੇ ਵੀ ਸਬਜ਼ੀ ਬਿਲਕੁਲ ਵੀ ਰੇਟ ਘੱਟ ਨਹੀਂ ਹੋ ਰਹੇ ਤੇ ਆਮ ਲੋਕਾਂ ਵਾਸਤੇ ਬਹੁਤ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਇਹ। ਅਸੀਂ ਚਾਹੁੰਦੇ ਹਾਂ ਵੀ ਜਿਹੜੀ ਵੀ ਸਬਜ਼ੀ ਆ ਉਹ ਸਸਤੀ ਹੋਵੇ ਤੇ ਲੋਕ ਸੌਖੇ ਹੋਣ।
ਤੇ ਹੁਣ ਪਿਆਜ਼ ਦਾ ਕੀ ਰੇਟ ਚੱਲ ਰਿਹਾ ਹੈ?
ਪਿਆਜ਼ ਦਾ ਇੱਥੇ ਸੱਠ ਰੁਪਏ ਰੇਟ ਚੱਲਦਾ ਪਿਆ ਜੀ।
ਤੇ ਪਹਿਲੇ ਕੀ ਰੇਟ ਸੀਗਾ?
ਪਹਿਲਾਂ ਜੀ ਤੀਹ ਪੈਂਤੀ, ਤੀਹ ਪੈਂਤੀ ਰੁਪਏ ਰੇਟ ਸੀ।
ਤੇ ਹੁਣ ਕਿੰਨਾ ਕੁ ਭਾਰ ਪੈ ਰਿਹਾ ਹੁਣ ਤੁਹਾਡਾ?
ਭਾਰ ਪੂਰਾ ਹੀ ਪੈ ਰਿਹਾ ਜੀ, ਕਮਾਈਆਂ ਹੈ ਨਹੀਂ ਗੀਆਂ ਲੋਕਾਂ ਨੂੰ ਤੇ ਖਰਚਾ ਵੱਧ ਹੋ ਰਿਹਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਅਮਿਤ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜੀ ਸਬਜ਼ੀ ਤੁਸੀਂ ਲੈ ਰਹੇ ਹੋਗੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿੰਨੀ ਕੁ ਮਹਿੰਗੀ ਆ?
ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਹੋ ਗਏ ਨੇ, ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦੇ ਜਾ ਰਹੇ ਨੇ। ਪਿਆਜ਼ ਸੱਠ ਰੁਪਏ ਕਿਲੋ ਮਿਲਦੇ ਪਏ ਨੇ, ਕੱਦੂ ਜਿਹੜੇ ਦਸ ਰੁਪਏ ਮਿਲਦੇ ਸੀ ਅੱਜ ਕੱਲ੍ਹ ਤੀਹ ਚਾਲੀ ਤੋਂ ਘੱਟ ਨਹੀਂ ਮਿਲਦੇ ਪਏ ਨੇ। ਸਾਰੀਆਂ ਸਬਜ਼ੀਆਂ ਹੀ ਦੇ ਭਾਅ ਆਸਮਾਨ ਨੂੰ ਛੂੰਹਦੇ ਪਏ ਨੇ। ਸਰਕਾਰ ਨੂੰ ਚਾਹੀਦਾ ਵੀ ਸਬਜ਼ੀਆਂ ਦੇ ਰੇਟਾਂ ਤੇ ਕੰਟਰੋਲ ਕਰੇ ਤਾਂ ਕਿ ਆਮ ਜਨਤਾ ਨੂੰ ਲੈਣ 'ਚ ਕੋਈ ਔਖਾਈ ਨਾ ਹੋਵੇ।
ਜਿਹੜਾ ਬਜਟ ਹੈ ਟੋਟਲ ਰਸੋਈ ਦਾ ਪੂਰਾ ਹਿੱਲ ਗਿਆ।
ਹਾਂ ਬਿਲਕੁਲ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ।
ਅੱਜ ਪਿਆਜ਼ ਇੰਨੇ ਮਹਿੰਗੇ ਹੋ ਚੁੱਕੇ ਆ ਕਿ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਭੈਣ ਜੀ ਇੱਥੇ ਆਲੂ ਲੈ ਰਹੇ ਹੈਗੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੀ ਡੇਟ ਦੇ ਵਿੱਚ?
ਬਹੁਤ ਮਹਿੰਗਾਈ ਹੋ ਰਹੀ ਹੈ, ਪਿਆਜ਼ ਤਾਂ ਅੱਜ ਸੱਠ ਰੁਪਏ ਕਿਲੋ ਮਿਲ ਰਿਹਾ, ਬਹੁਤ ਹੀ ਜ਼ਿਆਦਾ ਮਹਿੰਗੇ। ਆਮ ਆਦਮੀ ਕੀ ਕਰੇਗਾ, ਕੀ ਕੀ ਕਰੇਗਾ?
ਤੇ ਰਸੋਈ 'ਚ ਕਿੰਨਾ ਕੁ ਭਾਰ ਪਿਆ ਤੁਹਾਡੇ ਇਹਦੇ ਤੇ?
ਬਹੁਤ ਜ਼ਿਆਦਾ ਭਾਰ ਪਿਆ ਜੀ, ਬਹੁਤ ਜ਼ਿਆਦਾ।
ਪਹਿਲੇ ਕਿੰਨੇ ਲੈ ਕੇ ਆਉਂਦੇ ਹੁੰਦੇ ਸੀ ਤੇ ਹੁਣ ਕਿੰਨੇ ਲੈ ਰਹੇ ਹੋ?
ਪਹਿਲਾਂ ਅਸੀਂ ਤੀਹ ਰੁਪਏ ਕਿਲੋ ਲੈ ਕੇ ਜਾਂਦੇ ਹੁੰਦੇ ਸੀ, ਅੱਜ ਸੱਠ ਰੁਪਏ ਕਿਲੋ ਮਿਲੀ ਜਾਂਦੇ ਆ ਬਹੁਤ ਜ਼ਿਆਦਾ ਗਿਆ, ਡਬਲ ਰੇਟ ਹੋ ਗਿਆ ਜੀ।
ਜੀ। ਡਬਲ ਰੇਟ ਹੋ
ਨਹੀਂ, ਫਿਰ ਪਹਿਲਾਂ ਤਾਂ ਵੱਧ ਲੈਂਦੇ ਹੋਵੋਗੇ ਜੀ ਜਿਸ ਤਰ੍ਹਾਂ?
ਪਹਿਲਾਂ ਵੱਧ ਲੈਂਦੇ ਸੀ, ਹੁਣ ਮਜਬੂਰੀ 'ਚ ਲੈਣਾ ਪੈਂਦਾ ਕਿਉਂਕਿ ਪਿਆਜ਼ ਤੋਂ ਬਿਨਾਂ ਕੋਈ ਸਬਜ਼ੀ ਹੁਣ ਅੱਜ ਕੱਲ੍ਹ ਹੈ ਹੀ ਨਹੀਂ।
ਸਾਰੀਆਂ ਸਾਰੀਆਂ ਸਬਜ਼ੀਆਂ ਦਾ ਹੀ ਰੇਟ ਵੱਧ ਕਾਫੀ ਅਸਰ ਪਿਆ ਤੁਹਾਡਾ?
ਬਿਲਕੁਲ ਜੀ, ਬਿਲਕੁਲ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆਲੂ ਵੀ ਬਹੁਤ ਮਹਿੰਗੇ ਹੋਏ ਪਏ ਆ।
ਸਾਡੇ ਨਾਲ ਇੱਥੇ ਦੁਕਾਨਦਾਰ ਹੈਗੇ, ਦੁਕਾਨਦਾਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈਗਾ।
बेटा, मेरे तो कुछ नहीं।
ਹਾਂਜੀ ਵੀਰ ਜੀ, ਪਿਆਜ਼ ਅੱਜ ਦੀ ਰੇਟ 'ਚ ਕੀ ਰੇਟ ਹੈਗੇ ਆ?
प्याज साठ रुपए किलो भाई।
ਪਹਿਲੇ ਕੀ ਰੇਟ ਲੈ ਕੇ ਆਉਂਦੇ ਹੁੰਦੇ ਸੀ ਤੇ ਹੁਣ ਕੀ ਰੇਟ?
पहले तीस रुपए किलो था, पैंतीस रुपए था।
ਜੀ, ਹੁਣ?
हाँ जी, ਹੁਣ साठ रुपए किलो है।
ਤੇ ਕਿੰਨਾ ਕੁ ਤੁਹਾਡੇ ਸੇਲ ਦੇ ਉੱਤੇ ਕਿੰਨਾ ਕੁ ਫਰਕ ਪਿਆ ਹੈ?
ਸੇਲ ਅੱਧੋ ਅੱਧੀ ਰਹੀ ਹੈ।
ਸੇਲ ਅੱਗੇ ਨਾਲੋਂ ਕਾਫੀ ਘਟ ਗਈ ਹੈ। ਦੇਖੋ, ਦੁਕਾਨਦਾਰਾਂ ਦੇ ਕਹਿਣ ਦੇ ਮੁਤਾਬਿਕ ਜਿਹੜੀ ਕੀ ਹੈ ਸੇਲ ਪਹਿਲੇ ਨਾਲੋਂ ਕਾਫੀ ਹੱਦ ਤੱਕ ਘਟ ਚੁੱਕੀ ਹੈ। ਹਰ ਇੱਕ ਦੀ ਰਸੋਈ ਦਾ ਬਜਟ ਜਿਹੜਾ ਵਿਗੜ ਚੁੱਕਿਆ। ਜਿੱਥੇ ਪੰਜ ਕਿਲੋ ਲੈਂਦੇ ਸੀ, ਉਹ ਇਸ ਟਾਈਮ ਤਿੰਨ ਕਿਲੋ, ਢਾਈ ਕਿਲੋ ਦੇ ਨਾਲ ਹੀ ਸਾਰ ਰਹੇ ਹੈ।